ਸਾਰੇ ਖੜੇ ਹੋ ਕੇ ਬੇਨਤੀ ਕਰੂੰਗਾ, ਸਾਰੇ ਖੜੇ ਹੋ ਕੇ ਆਪਾਂ ਆਪਣੇ ਲੀਡਰ ਦਾ ਸਵਾਗਤ ਕਰੀਏ, ਆਉਣ ਵਾਲੇ ਐਮਪੀ ਦਾ ਸਵਾਗਤ ਕਰੀਏ, ਲੁਧਿਆਣੇ ਦੀ ਸ਼ਾਨ ਦਾ ਸਵਾਗਤ ਕਰੀਏ, ਲੁਧਿਆਣੇ ਦੀ ਆਵਾਜ਼ ਦਾ ਸਵਾਗਤ ਕਰੀਏ, ਉਹ ਸ਼ਖਸੀਅਤ ਦਾ ਸਵਾਗਤ ਕਰੀਏ, ਹਿੰਦੁਸਤਾਨ ਦੇ ਨਕਸ਼ੇ ਤੇ ਚਮਕਣ ਲਾ ਦੇਣਾ। ਉਹ ਸ਼ਖਸੀਅਤ ਨੂੰ ਜੀ ਆਇਆਂ ਆਖਦੇ ਆ, ਇੰਡੀਅਨ ਨੈਸ਼ਨਲ ਕਾਂਗਰਸ। ਰਾਜਾ ਵੜਿੰਗ, ਰਾਜਾ ਤੇਰੀ ਸੋਚ ਤੇ, ਰਾਜਾ ਤੇਰੀ ਸੋਚ ਤੇ। ਸ਼੍ਰੀ ਰਾਕੇਸ਼ ਪਾਂਡੇ, ਇੰਡੀਅਨ ਨੈਸ਼ਨਲ ਕਾਂਗਰਸ। ਕਿ ਉਹ ਸਰੋਪਾ ਪਾ ਕੇ ਰਾਜਾ ਵੜਿੰਗ ਜੀ ਦਾ ਸਵਾਗਤ ਕਰਨ।
ਆਓ ਬਾਈ ਸਰੋਪਾ।
ਜਿੱਦਾਂ ਮੇਰੀਆਂ ਮਾਵਾਂ ਬਲੈਸਿੰਗ ਮੇਰੇ ਵੀਰ ਨੂੰ ਦੇ ਰਹੀਆਂ ਨੇ, ਇਹ ਬਲੈਸਿੰਗ ਕਦੇ ਖਾਲੀ ਨਹੀਂ ਜਾਣਗੀਆਂ। ਇਹ ਤੁਹਾਡੀਆਂ ਦੁਆਵਾਂ ਕਦੇ ਖਾਲੀ ਨਹੀਂ ਜਾਣਗੀਆਂ। ਮੇਰਾ ਰਾਜਾ ਵੀਰ ਤੁਹਾਡੀ ਦੁਆਵਾਂ ਦੇ ਸਦਕੇ ਅੱਜ ਇੱਥੇ ਵਾਲੀ ਭਾਰੀ ਇਕੱਠ ਦੇ ਵਿੱਚ ਤੁਸੀਂ ਸਾਰਿਆਂ ਨੇ ਅਨਾਉਂਸ ਕਰਤਾ ਕਿ ਰਾਜਾ ਜੀ, 4 ਤਰੀਕ ਨੂੰ ਤਿਆਰੀ ਕਰ ਲਓ, ਬਿੱਟੂ ਦੀ ਕੋਠੀ ਤੇ ਕਬਜ਼ਾ ਕਰਨਾ ਆਪਾਂ। ਖਾਲੀ ਕਰਾਤੀ, ਜਿੱਤ ਸਾਡੀ ਪੱਕੀ ਆ। ਮਾਵਾਂ ਦਾ ਆਸ਼ੀਰਵਾਦ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਉਹ ਮੈਂ ਸਮਝਦਾ ਕਿ ਜਦੋਂ ਰਾਜਾ ਵੀਰ ਲੁਧਿਆਣੇ ਪਹਿਲੀ ਫੇਰੀ ਤੇ ਆਏ ਸੀ, ਉਹਨਾਂ ਦਾ ਇਕੱਠ ਰੋਡ ਸ਼ੋਅ ਦੇਖ ਕੇ ਲੁਧਿਆਣੇ ਦੀ ਜਨਤਾ ਨੇ
चाहता था, पोस्टर भी लगाता था। अगली लाइन बड़ी इमोशनल है। ना ही पालने वाली थी, ना ही पालने वाली थी, ना किसी
ਬਹੁਤ ਸਤਿਕਾਰਯੋਗ ਸਾਡੇ ਰਿੰਕੂ ਜੀ, ਬਲਾਕ ਦੇ ਪ੍ਰਧਾਨ, ਰੋਹਿਤ ਜੀ, ਬਲਾਕ ਦੇ ਪ੍ਰਧਾਨ, ਸਾਡੇ ਰਿੰਕੂ ਜੀ ਅੱਜ ਦੇ ਜਿਨ੍ਹਾਂ ਦਾ ਪ੍ਰੋਗਰਾਮ ਰਚਿਆ ਹੈ, ਇਮਰਾਨ ਜੀ ਤੇ ਸਾਰੇ ਸਾਥੀ, ਰੋਹਿਤ ਜੀ ਤੇ ਸਾਥੀਓ, ਮੈਂ ਵੀ ਇੱਕ ਗਾਣਾ ਗਾਵਾਂ। ਅੱਛਾ ਸੁਣੋ ਫਿਰ, ਮੇਰੀ ਆਵਾਜ਼ ਵਧੀਆ ਨਹੀਂ ਹੈ। ਕੁੜੀਏ ਕਿਸਮਤ ਪੁੜੀਏ, ਤੈਨੂੰ ਐਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਕੁੜੀਏ ਕਿਸਮਤ ਪੁੜੀਏ, ਤੈਨੂੰ ਐਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੈਥੋਂ ਵਾਰ ਦਿਆਂ। ਤੂੰ ਜੰਮੀ ਤਾਂ ਮਾਪੇ ਕਹਿਣ, ਤੂੰ ਜੰਮੀ ਤਾਂ ਮਾਪੇ ਕਹਿਣ, ਪਰਾਈ ਏਂ ਧੀਏ। ਸਹੁਰੇ ਘਰ ਵਿੱਚ ਕਹਿਣ ਬਗਾਨੀ ਜਾਈ ਏਂ ਧੀਏ। ਤੂੰ ਜੰਮੀ ਤਾਂ ਮਾਪੇ ਕਹਿਣ, ਪਰਾਈ पार्टी बांट दिया भगवान को। वो शर्म करो बीजेपी वालों, मत बांटो इस देश के भोले भाले इंसान को, मत बांटो इस देश के भोले भाले इंसान को। हमारे खून, ਮੇਰੇ ਸਾਡੇ ਖੂਨ ਦਾ ਰੰਗ ਲਾਲ। ਲੁਧਿਆਣੇ ਦੇ ਮੁੱਦਿਆਂ ਨੂੰ ਤੇ ਪੰਜਾਬ ਦੇ 2 ਦਿਨ, 3 ਦਿਨ ਬਾਅਦ ਤੇ ਤੁਸੀਂ ਲੋਕਾਂ ਨੇ ਆਪਣਾ ਕੀਮਤੀ ਵੋਟ ਪਾ ਕੇ ਆਪਦੇ ਇਸ ਭਰਾ ਨੂੰ, ਆਪਦੇ ਇਸ ਪੁੱਤ ਨੂੰ ਕਾਮਯਾਬ ਕਰਨਾ ਹੈ। ਕਿਉਂ ਕਰਨਾ ਹੈ? ਇਹਦੇ ਪਿੱਛੇ ਕਈ ਕਾਰਨ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਲੁਧਿਆਣੇ ਦੀ ਆਪਾਂ ਗੱਲ ਕਰੀਏ ਦੇਸ਼ ਦੀ ਪਾਰਲੀਮੈਂਟ ਵਿੱਚ ਜਾ ਕੇ।
हम एमपी बनाएंगे, ਰਾਜਾ ਮੁੱਦੇ ਉਠਾਏਗਾ। ਮੁੱਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਨੇ। ਸਾਨੂੰ ਏਮਸ ਵਰਗਾ ਹਸਪੀਟਲ ਵੀ ਚਾਹੀਦਾ ਹੈ, ਮੈਟਰੋ ਸਿਟੀ ਹੈ, ਸਾਨੂੰ ਮੈਟਰੋ ਵੀ ਚਾਹੀਦੀ ਹੈ, ਸਾਨੂੰ ਫਰੈਸ਼ ਐਨਵਾਇਰਮੈਂਟ ਵੀ ਚਾਹੀਦੀ ਹੈ, ਸਾਨੂੰ ਫਰੈਸ਼ ਵਾਟਰ ਵੀ ਚਾਹੀਦਾ ਹੈ। ਰਾਜਾ ਜੀ ਨੂੰ ਭੇਜੀਏ ਤਾਂ ਕਿ ਰਾਜਾ ਜੀ ਗਰਜਦੇ ਹੋਏ ਜਾਣ। Thank you.
ਹੁਣ ਮੈਂ ਬੇਨਤੀ ਕਰੂੰਗਾ, ਲਾਇਨ ਆਫ ਪੰਜਾਬ, ਸਾਡੇ ਸਾਰਿਆਂ ਦੇ ਦਿਲਾਂ ਦੀ ਧੜਕਣ, future of Punjab, future of Ludhiana, already ਤੁਹਾਡੀ ਬਲੈਸਿੰਗ ਦੇ ਸਦਕਾ ਤੇ ਆਸ਼ੀਰਵਾਦ ਨਾਲ ਪੂਰੇ ਸਮਾਜ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ, ਮੈਂ ਕਹੂੰਗਾ ਪੂਰੀ ਦੁਨੀਆ ਦੇ ਵਿੱਚ, ਪੂਰੇ ਪੰਜਾਬ ਦਾ ਰੋਸ਼ਨ ਕੀਤਾ ਸਿੱਧੂ ਮੂਸੇਵਾਲਾ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਏਡਾ ਵੱਡਾ ਟੈਲੈਂਟ ਔਰ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਵਜ੍ਹਾ ਨਾਲ ਸਾਨੂੰ ਖੋਣਾ ਪੈ ਗਿਆ। ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਗਈ। ਪੇਪਰਾਂ ਦੇ ਵਿੱਚ ਲੀਕ ਕੀਤਾ ਗਿਆ ਕਿ ਇਹਨਾਂ ਦੀ ਸਿਕਿਉਰਿਟੀ ਜਿਹੜੀ ਹੈਗੀ ਹੈ, ਉਹ ਅਸੀਂ ਵਾਪਸ ਲੈ ਲਈ। ਜਿਹੜੇ ਲੋਕ ਸ਼ਰਾਰਤੀ ਅਨਸਰ ਸੀ, ਉਹਨਾਂ ਨੂੰ ਮੌਕਾ ਮਿਲ ਗਿਆ ਤੇ ਕਿਸੇ ਮਾਂ ਦੀ ਗੋਦ, ਕਿਸੇ ਬਜ਼ੁਰਗ ਪਿਓ ਦਾ ਸਾਇਆ ਜਿਹੜਾ ਹੈਗਾ, ਉਹਦੀ ਲਾਠੀ ਸੀ ਜਿਹੜੀ ਬਜ਼ੁਰਗ ਦੀ, ਉਹਨਾਂ ਨੇ ਸ਼ਰਾਰਤੀ ਅਨਸਰਾਂ ਨੇ ਖੋਹ ਲਈ। ਜਿੱਥੇ ਮੈਂ ਅੱਜ ਸਿੱਧੂ ਮੂਸੇਵਾਲਾ ਦੀ ਮੌਤ ਤੇ ਆਪਣੇ ਭਰੇ ਦਿਲ ਤੋਂ ਉਸ ਲੀਜੈਂਡ ਨੂੰ ਨਮਨ ਵੀ ਕਰਦਾ, ਉੱਥੇ ਹੀ ਮੈਂ ਭਗਵੰਤ ਮਾਨ ਜੀ ਨੂੰ ਵੀ ਇਹ ਜਤਾਉਣਾ ਕਿ ਭਗਵੰਤ ਮਾਨ ਜੀ, ਬਹੁਤ ਜ਼ਿੰਮੇਦਾਰ ਹੋ ਤੁਸੀਂ। ਮੰਨਦੇ ਹਾਂ ਕਿ ਤੁਸੀਂ ਸਿਆਸਤ 'ਚ ਆਉਣ ਤੋਂ ਪਹਿਲਾਂ ਕਮੇਡੀ ਕਰਦੇ ਹੁੰਦੇ ਸੀਗੇ, ਪੰਡਾਂ ਵਾਲਾ ਕੰਮ ਕਰਦੇ ਹੁੰਦੇ ਸੀ ਤੁਸੀਂ। ਪਾਰਟੀਆਂ ਤੋਂ, ਬੰਦੇ ਮਾਰ ਪਾਰਟੀਆਂ ਤੋਂ ਪਰੇਸ਼ਾਨ ਹੋ ਕੇ ਕਾਂਗਰਸ ਪਾਰਟੀ ਦਾ ਦਾਮਨ ਥਾਮ ਰਹੇ ਨੇ। ਰਾਜਾ ਵੜਿੰਗ ਜੀ ਦੀ ਅਧਿਅਕਸ਼ਤਾ ਦੇ ਵਿੱਚ ਮੈਂ ਉਹਨਾਂ ਵੱਲੋਂ, ਸਾਡੇ ਪਾਰਟੀ ਪ੍ਰਧਾਨ ਵੱਲੋਂ ਸਵਾਗਤ ਕਰਦਾ ਉਹਨਾਂ ਦਾ ਕਾਂਗਰਸ ਪਾਰਟੀ ਦੇ ਪਰਿਵਾਰ 'ਚ। ਆਮ ਆਦਮੀ ਪਾਰਟੀ ਦੀ ਗਲਤ ਨੀਤੀਆਂ ਤੋਂ ਪਰੇਸ਼ਾਨ ਹੋ ਕੇ ਨਾਥੀ ਰਾਮ ਜੀ, ਉਹਨਾਂ ਦੇ ਸਾਥੀ ਕਾਂਗਰਸ ਪਾਰਟੀ ਵਿੱਚ ਆਏ ਨੇ। ਮੈਂ ਨਾਥੀ ਰਾਮ ਜੀ ਦਾ, ਉਹਨਾਂ ਦੇ ਸਾਥੀਆਂ ਦਾ ਤਹਿ ਦਿਲੋਂ ਕਾਂਗਰਸ ਪਾਰਟੀ ਵੱਲੋਂ ਸਵਾਗਤ ਕਰਦਾ, ਜੀ ਆਇਆਂ ਆਖਦਾ, welcome ਕਰਦਾ। ਹੁਣ ਮੈਂ ਬੇਨਤੀ ਕਰੂੰਗਾ ਸੋਨੀ ਜੀ ਨੂੰ ਕਿ ਰਾਜਾ ਜੀ।
ਮੈਂ ਸੋਨੀ ਬਖਸ਼ੀ ਜੀ ਨੂੰ ਬੇਨਤੀ ਕਰੂੰਗਾ, ਰਾਜਾ ਜੀ, ਉਹਨਾਂ ਨੇ ਇੱਕ ਗਾਣਾ ਲਿਖਿਆ, ਬਹੁਤ ਵਧੀਆ ਗਾਣਾ, ਇੱਕ ਦੋ ਜਗ੍ਹਾ ਸਟੇਜ ਤੇ ਉਹਨਾਂ ਨੇ ਸ਼ੇਅਰ ਵੀ ਕੀਤਾ, ਬਟ ਤੁਸੀਂ ਨਹੀਂ ਸੀ। ਅੱਜ ਮੇਰੇ ਵੀਰ ਦੀ ਰਿਕੁਐਸਟ ਹੈ, ਮੰਨ ਲਿਓ, ਤੁਹਾਡਾ ਸ਼ਡਿਊਲ ਬਹੁਤ ਬਿਜ਼ੀ ਹੈ, 2 ਮਿੰਟ ਰਾਜਾ ਵੀਰੇ ਨੂੰ ਦੇ ਦਿਓ। ਸੋਨੀ ਜੀ।
ਮਾਨਯੋਗ
ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਕੀ, ਅੱਜ ਰਾਹੁਲ ਜੀ ਆਏ ਸੀ ਔਰ ਬਹੁਤ ਭਾਰੀ ਲੋਕਾਂ 'ਚ ਉਤਸ਼ਾਹ ਸੀ, ਬਹੁਤ ਵੱਡਾ ਹਜੂਮ ਔਰ ਬਹੁਤ ਵੱਡੀ ਰੈਲੀ ਪੰਜਾਬ ਦੇ ਅੰਦਰ ਹੋਈ ਔਰ ਮੈਨੂੰ ਲੱਗਦਾ ਹੈ ਕਿ ਜਿਸ ਪ੍ਰਕਾਰ ਲੋਕਾਂ ਦਾ ਉਤਸ਼ਾਹ ਹੈ, ਭਾਰੀ ਬਹੁਮਤ ਦੇ ਨਾਲ ਸਾਨੂੰ ਲੋਕ ਫਤਿਹ ਬਖਸ਼ਣਗੇ।
ਠੀਕ ਹੈ ਸਰ। ਹਾਂਜੀ ਪਾਂਡੇ ਸਾਹਿਬ, ਕੀ ਕਹਿਣਾ ਚਾਹੁੰਦੇ ਆ? ਅੱਜ ਰਾਜਾ ਵੜਿੰਗ ਜੀ ਪਹੁੰਚੇ ਜੀ, ਕਾਂਗਰਸ ਦੇ ਉਮੀਦਵਾਰ।
ਸ਼ਰਮਾ ਜੀ, ਸਰਕਾਰ ਕੁਝ ਕਹਿਣ ਕਿੱਥੇ ਦੇ ਰਹੀ ਹੈ? ਦੋ ਵਾਰ ਤਾਂ ਬਿਜਲੀ ਕੱਟ ਚੁੱਕੀ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ?
ਤਾਂ ਹੀ ਲੋਕਾਂ ਦੇ ਬਿੱਲ ਨਹੀਂ ਆਉਂਦੇ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਜਿਹੜਾ ਅੱਜ?
ਬਸ ਜੀ, ਰਾਜਾ ਵੜਿੰਗ ਜੀ ਆਏ ਸੀਗੇ, ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ। ਲੋਕਾਂ ਨੂੰ ਬੇਨਤੀ ਹੈ ਕਿ ਜੀ 1 ਤਰੀਕ ਨੂੰ 2 ਨੰਬਰ ਬਟਨ ਦਬਾ ਕੇ ਉਹਨਾਂ ਨੂੰ ਜਿਤਾਓ।
ਅੱਜ ਕਿੱਦਾਂ ਲੱਗਦਾ, ਤੁਹਾਡੇ ਪਰਿਵਾਰ ਦਾ, ਪਾਂਡੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ, ਚਾਹੇ ਵਿਧਾਇਕ ਦੇ ਵਿੱਚ ਲਾਈਏ, ਮੰਤਰੀਆਂ ਵਿੱਚ ਵੀ ਲਾਈਏ, ਤੁਸੀਂ ਬੜੀ ਸੇਵਾ ਕਾਂਗਰਸ ਦੇ ਟਾਈਮ ਤੇ ਕੀਤੀ ਹੈ ਲੋਕਾਂ ਦੀ, ਕਿੱਦਾਂ ਲੱਗਦਾ ਤੁਹਾਨੂੰ?
ਦੇਖੋ ਜੀ, ਇਹਦੇ 'ਚ ਉਹ ਤਾਂ ਆਪਾਂ ਆਪਣੇ ਦਾਦੇ ਤੋਂ ਸਿੱਖਦੇ ਆਏ ਹਾਂ, ਦੇਖਦੇ ਆਏ ਹਾਂ। ਉਦੋਂ ਤਾਂ ਮੈਂ ਬਹੁਤ ਛੋਟਾ ਸੀਗਾ, ਉਹ ਸੇਵਾ ਕਰਦੇ ਕਰਦੇ ਕੁਰਬਾਨ ਹੋ ਗਏ। ਫਿਰ ਆਪਣੇ ਪਿਤਾ ਜੀ ਨੂੰ ਦੇਖਦੇ ਆਏ, ਉਹਨਾਂ ਨੇ ਵੀ ਬਸ ਸਿਰਫ ਸੇਵਾ ਹੀ ਕੀਤੀ ਹੈ ਪਾਰਟੀ ਦੀ ਤੇ ਲੋਕਾਂ ਦੀ। ਇਹੀ ਅਸੀਂ ਉਹਨਾਂ ਤੋਂ ਸਿੱਖਿਆ, ਅਸੀਂ ਵੀ ਇਹੀ ਕਰਾਂਗੇ।
ਕੀ ਕਹਿਣਾ ਚਾਹੁੰਦੇ ਹੋ? ਰਾਜਾ ਵੜਿੰਗ ਜੀ ਪਹੁੰਚੇ ਸੀਗੇ, ਕਾਂਗਰਸ ਦੇ ਉਮੀਦਵਾਰ, ਅੱਜ ਅਜੀਤ ਨਗਰ ਵਿੱਚ।
ਅੱਜ ਰਾਜਾ ਵੜਿੰਗ ਜੀ ਵਾਰਡ ਨੰਬਰ 66, ਜੋ ਕਿ ਪੁਰਾਣਾ 79 ਸੀ, ਜਿਵੇਂ ਸਭ ਨੂੰ ਪਤਾ ਹੀ ਹੈ ਕਿ ਆਉਣ ਵਾਲੀ 1 ਤਰੀਕ ਨੂੰ ਕਾਂਗਰਸ ਪਾਰਟੀ ਦੇ ਉਮੀਦਵਾਰ ਲੁਧਿਆਣਾ ਤੋਂ ਸਾਡੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਵੀ ਨੇ, ਲੁਧਿਆਣੇ ਤੋਂ ਉਹਨਾਂ ਨੂੰ ਉਤਾਰਿਆ ਗਿਆ ਮੈਦਾਨ ਦੇ ਵਿੱਚ। ਜਿਸ ਹਿਸਾਬ ਨਾਲ ਪਬਲਿਕ ਦੇ ਵਿੱਚ ਕਾਫੀ ਉਤਸ਼ਾਹ ਵਾ ਕਿ ਉਹਨਾਂ ਨੂੰ 4 ਤਰੀਕ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ।
ਠੀਕ ਹੈ ਸਰ। ਹਾਂਜੀ, ਰੋਹਿਤ ਚੋਪੜਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਰਾਜਾ ਵੜਿੰਗ ਜੀ ਪਹੁੰਚੇ ਸੀ, ਕਾਂਗਰਸ ਦੇ ਉਮੀਦਵਾਰ।
ਅੱਜ ਨਾਰਥ ਬਲਾਕ 1 ਦੇ ਵਾਰਡ ਨੰਬਰ 66, ਜਿਹੜਾ ਕਿ ਨਵਾਂ ਔਰ ਪੁਰਾਣਾ 79 ਹੈਬੋਵਾਲ ਕਲਾਂ ਦੇ ਵਿੱਚ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਪਹੁੰਚੇ ਆ। ਜਿੱਦਾਂ ਕਿ ਸਾਰੇ ਜਾਣਦੇ ਹੋ, ਪੂਰੇ ਲੁਧਿਆਣੇ ਦਾ ਇੱਕ ਤਰਫਾ ਦਾ ਮੂਡ ਬਣਿਆ ਹੋਇਆ, ਸਾਰਿਆਂ ਨੇ ਰਾਜਾ ਵੜਿੰਗ ਜੀ ਜਿਤਾਉਣ ਦਾ ਇੱਕ ਠਈਆ ਕਰ ਲਿਆ, ਸਿਰਫ ਐਲਾਨ ਹੋਣਾ ਬਾਕੀ ਹੈ। ਅੱਜ ਇੰਨਾ ਪਬਲਿਕ ਦਾ ਹਜ਼ਾਰਾਂ ਹਿਸਾਬ ਨਾਲ ਇੱਥੇ ਹਜੂਮ ਆਇਆ, ਤੁਸੀਂ ਦੇਖ ਸਕਦੇ ਹੋ, ਤੇ ਇਹਨਾਂ ਨੇ ਉਸ ਤੇ ਮੋਹਰ ਲਾਈ ਹੈ ਕਿ ਅਸੀਂ ਇੱਕ ਇੱਕ ਵੋਟ ਰਾਜਾ ਵੜਿੰਗ ਨੂੰ ਬਚਾ ਕੇ ਆਪਣੇ ਦੇਸ਼ ਦੀ ਪਾਰਲੀਮੈਂਟ 'ਚ ਭੇਜਣੀ।
ਸਰ, ਕਿੱਦਾਂ ਲੱਗਦਾ ਜਿਵੇਂ ਤਿੰਨ ਜਿਹੜੇ ਕੈਂਡੀਡੇਟ ਨੇ ਰਾਜਾ ਵੜਿੰਗ ਜੀ ਦੇ ਮੁਕਾਬਲੇ 'ਚ ਖੜੇ ਨੇ, ਉਹ ਵੀ ਆਪਣਾ ਪੂਰਾ ਦਾਅਵਾ ਕਰ ਰਹੇ ਨੇ, ਕਿੱਦਾਂ ਲੱਗਦਾ ਹੈ?
ਸਰ, ਮੁਕਾਬਲਾ ਤੁਸੀਂ ਕੈਂਡੀਡੇਟਾਂ ਦਾ ਕਿੱਥੇ ਮੁਕਾਬਲਾ ਰਹਿ ਗਿਆ ਜੀ?
ਮੁਕਾਬਲਾ ਕੈਂਡੀਡੇਟਾਂ ਦੇ ਵਿੱਚ ਕੁਝ ਹੈ ਹੀ ਨਹੀਂ। ਰਾਜਾ ਵੜਿੰਗ ਜੀ ਇੱਕ ਪਾਸੇ, ਬਾਕੀ ਤਿੰਨਾਂ ਦਾ ਕੋਈ, ਇਹਨਾਂ ਦਾ ਕੋਈ ਮੈਚ ਹੀ ਨਹੀਂ ਹੈਗਾ। ਇਹ ਪੜ੍ਹੇ ਲਿਖੇ ਇਨਸਾਨ ਦੇ ਸਾਡੇ ਪੰਜਾਬ ਦੇ ਪ੍ਰਧਾਨ ਔਰ ਸਾਡੇ ਤਿੰਨ ਵਾਰ ਦੇ MLA, youth Congress, All India Congress Committee ਦੇ ਪ੍ਰਧਾਨ, ਇੰਨੀ ਇਹਨਾਂ ਨੂੰ ਐਕਸਪੀਰੀਅੰਸ ਹੈ। ਜਿਹੜੇ ਦੂਸਰੇ ਪਾਸੇ ਤੁਸੀਂ ਦੇਖਦੇ ਹੋ, ਉਹਨਾਂ ਦੇ ਪੱਲੇ ਕੀ ਹੈ? ਉਹਨਾਂ ਨੇ ਕੋਈ ਪਾਰਟੀ ਇਧਰੋਂ ਛੱਡੀ ਹੈ, ਕੋਈ ਉਧਰੋਂ ਛੱਡੀ, ਇਹ ਆਪਣੇ ਸਟੈਂਡ ਤੇ ਹੈ। ਇਹ ਇਦਾਂ ਦਾ ਬੰਦਾ ਕਿਤੇ ਨਹੀਂ, ਇਦਾਂ ਦਾ ਕੈਂਡੀਡੇਟ ਕੋਈ ਨਹੀਂ।
ਅੱਜ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੋਟਰਾਂ ਨੂੰ ਇਹੀ ਅਪੀਲ ਕਰਦਾ ਜੀ, ਇੱਕ ਇੱਕ ਵੋਟ ਆਪਾਂ ਪੰਜੇ ਤੇ ਮੋਹਰ ਲਾਣੀ ਹੈ, ਆਪਣੀ ਨਹੀਂ, ਆਪਣੇ ਇਲਾਕਾ ਨਿਵਾਸੀਆਂ ਦੀ, ਜਿੱਥੇ ਜਿੱਥੇ ਕੋਈ ਜਾਣ ਪਛਾਣ ਹੈ, ਇੱਕ ਇੱਕ ਵੋਟ ਪੰਜੇ ਤੇ ਪਾ ਕੇ ਕਾਂਗਰਸ ਨੂੰ ਕਾਮਯਾਬ ਬਣਾਓ।